ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੁਸੀਂ ਇੱਕ ਵਾਰ ਫੇਰ ਆਏ, ਦੇਖਿਆ ਥੰਬਨੇਲ, ਨਵਾਂ ਵੀਡੀਓ ਆਇਆ, ਤਾਂ ਥੋੜੀ ਤੁਹਾਨੂੰ ਕੋਈ ਹੋਊਗੀ ਉਮੀਦ ਕਿ ਹਾਂ ਸ਼ਾਇਦ ਕੋਈ ਨਵੀਂ ਇਨਫੋਰਮੇਸ਼ਨ ਮਿਲੂਗੀ, ਕੋਈ ਕੰਮ ਦੀ ਗੱਲ ਹੋਰ ਸ਼ਾਇਦ ਪਤਾ ਲੱਗ ਜੂ ਮਾਰਕੀਟ ਬਾਰੇ ਨਵੀਂ। ਮੇਰੀ ਹਮੇਸ਼ਾ ਕੋਸ਼ਿਸ਼ ਇਹੀ ਰਹਿੰਦੀ ਆ ਕਿ ਕੋਈ ਨਾ ਕੋਈ ਚੰਗੀ, ਕੋਈ ਇਨਫੋਰਮੇਟਿਵ ਚੀਜ਼ ਪਤਾ ਲੱਗੇ ਜਿਹਦੇ ਨਾਲ ਤੁਹਾਡੀ ਇਨਵੈਸਟਮੈਂਟ ਦੇ ਵਿੱਚ, ਪ੍ਰੋਫਿਟ ਦੇ ਵਿੱਚ ਕੋਈ ਵਾਧਾ ਹੋਵੇ ਕਿਸੇ ਤਰ੍ਹਾਂ ਦਾ। ਤੇ ਇਹੀ ਅੱਜ ਹੈਗੀ। ਅੱਜ ਵੀ ਇੱਕ ਨਿਊਜ਼, ਅੱਜ ਮੈਂ ਥੋੜਾ ਲੇਟ ਆ, ਦੋ ਤਿੰਨ ਦਿਨ ਤੋਂ ਵੀਡੀਓ ਵੀ ਨਹੀਂ ਬਣਾਇਆ ਤੇ ਮੈਨੂੰ ਵੀ ਥੋੜਾ ਅਜੀਬ ਲੱਗ ਰਿਹਾ ਸੀਗਾ, ਤੇ ਬਟ ਹੁਣ ਅੱਜ ਆਪਾਂ ਗੱਲ ਕਰਦੇ ਹਾਂ ਸੈਚਰਡੇ ਨੂੰ। ਹਾਂ, ਇੱਕ ਚੀਜ਼ ਮੇਰੀ ਯਾਦ ਰੱਖਿਓ, ਜਿੰਨੇ ਵੀ ਮੇਰੇ ਦੋਸਤ ਇਹ ਵੀਡੀਓ ਦੇਖਣਗੇ ਕਦੇ ਵੀ ਅਗਲੇ ਕੁਝ ਘੰਟਿਆਂ ਦੇ ਵਿੱਚ ਜਦੋਂ ਵੀ ਇਹ ਅਪਲੋਡ ਹੋ ਗਿਆ, ਕਿ ਸ਼ਨੀਵਾਰ ਨੂੰ ਇੱਕ ਵੀਡੀਓ ਮਤਲਬ ਹਮੇਸ਼ਾ ਹੀ ਹੋਇਆ ਕਰੂਗਾ ਹਰ ਸ਼ਨੀਵਾਰ ਨੂੰ। ਹੁਣ ਆਪਾਂ ਇੱਕ ਰੈਗੂਲਰ ਹੀ ਆ ਉਹਦਾ ਫਿਕਸ ਕਰ ਲਿਆ ਮੈਂ ਉਹਦਾ, ਹਰ ਸੈਚਰਡੇ ਨੂੰ ਜਿੰਨੇ ਵੀ ਤੁਹਾਡੇ ਮਤਲਬ ਇੱਕ ਪੂਰੇ ਹਫਤੇ ਦੇ ਕੁਐਸਚਨ ਹੋਇਆ ਕਰਨਗੇ, ਤੁਸੀਂ ਮੇਰੇ ਦੋ ਜਾਂ ਤਿੰਨ ਵੀਡੀਓ ਜਿੰਨੇ ਵੀ ਉਸ ਉਦੋਂ ਤੱਕ ਆ ਜਾਣਗੇ, ਜਿੰਨੇ ਵੀ ਉਹਦੇ ਕੁਐਸਚਨ ਹੋਣਗੇ ਉਹ ਸਾਰੇ ਦੇ ਸਾਰੇ ਮੈਂ ਕਵਰ ਕਰਨ ਦੀ ਟਰਾਈ ਕਰੂੰਗਾ ਸੈਚਰਡੇ ਦੇ ਆਪਣੇ ਵੀਡੀਓ ਦੇ ਵਿੱਚ। ਤੇ ਉਹ ਵੀਡੀਓ ਹਾਂ ਲੰਬਾ ਜ਼ਰੂਰ ਹੋਇਆ ਕਰੂਗਾ, ਪਰ ਜਾਣਕਾਰੀ ਭਰਪੂਰ ਵੀ ਕਾਫੀ ਹੋ ਜਾਊਗਾ, ਕਿਉਂਕਿ ਹਰ ਇੱਕ ਦੋਸਤ ਅਲੱਗ-ਅਲੱਗ ਕੁਐਸਚਨ ਪੁੱਛਦੇ ਰਹਿੰਦੇ ਆ ਕਿ ਕੰਪਨੀ ਬਾਰੇ, ਤਾਂ ਉਹ ਕੰਪਨੀਜ਼ ਕਾਫੀ ਇਕੱਠੀਆਂ ਹੋ ਜਾਣਗੀਆਂ, ਤਾਂ ਸ਼ਾਇਦ ਇੱਕ ਘੰਟੇ ਤੋਂ ਮੇਬੀ ਥੋੜਾ ਬਹੁਤ ਮੈਨੂੰ ਤਾਂ ਲੱਗਦਾ ਸ਼ਾਇਦ ਉੱਪਰ ਹੀ ਚਲੇ ਜਾਵੇ। ਬਟ ਜੇ ਤੁਸੀਂ ਇੱਕ ਘੰਟਾ ਕੱਢ ਲਓਗੇ ਕਿਤੇ ਆਪਣੇ ਟਾਈਮ ਦੇ ਵਿੱਚੋਂ, ਤਾਂ ਤੁਹਾਨੂੰ ਬਹੁਤ ਸਾਰੀਆਂ ਕੰਪਨੀਜ਼ ਦੇ ਬਾਰੇ 'ਚ ਇਨਫੋਰਮੇਸ਼ਨ ਮਿਲ ਜੂਗੀ ਉੱਥੋਂ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਅੱਜ ਦੀ ਆਪਣੀ ਗੱਲਬਾਤ। ਤੇ ਅੱਜ ਮੈਂ ਤੁਹਾਡੇ ਕੋਲੇ ਕਿਉਂ ਆਇਆ, ਤੁਹਾਡੇ ਸਾਹਮਣੇ ਕਿਉਂ ਆਇਆ, ਲੇਟ ਕਿਉਂ ਆਇਆ? ਇਸ ਕਰਕੇ ਕਿਉਂਕਿ ਇੱਕ ਕੰਪਨੀ ਹੈਗੀ ਆ, ਮੈਂ ਉਹਨੂੰ ਕਾਫੀ ਟਾਈਮ ਤੋਂ ਟਰੈਕ ਕਰ ਰਿਹਾ। ਉਹਦਾ ਜਿਹੜਾ ਫਿਊਚਰ ਸੀ ਜਦੋਂ ਉਹ ਆਈ ਪੀ ਓ ਦਾ ਲਾਂਚ ਹੋਇਆ, ਦੋ ਕੁ ਸਾਲ ਪਹਿਲਾਂ ਹੋਇਆ ਸੀ, ਤਾਂ ਬਹੁਤ ਹੀ ਮਤਲਬ ਜ਼ੋਰ ਸ਼ੋਰ ਨਾਲ ਉਹ ਉਹਦਾ ਆਈ ਪੀ ਓ ਲਾਂਚ ਹੋਇਆ ਸੀ। ਬੜੀ ਜ਼ਬਰਦਸਤ ਕੰਪਨੀ ਹੈਗੀ ਆ, ਉਹਦੀ ਗਰੋਥ ਬੜੀ ਤਕੜੀ ਹੈਗੀ ਆ। ਤੇ ਬਟ ਪਿੱਛੇ ਜੇ ਇੱਕ ਦੋ ਸਾਲ ਤੋਂ ਮਾੜੇ ਮਤਲਬ ਕਹਿ ਲਓ ਕਿ ਟਾਈਮ ਦੇ ਵਿੱਚੋਂ ਲੰਘੀ ਉਹ, ਤਿੰਨ ਚਾਰ ਕੁਆਟਰ ਉਹਨਾਂ ਦੇ ਬਹੁਤ ਹੀ ਬੁਰੇ ਗਏ ਆ। ਤੇ ਉਸ ਤੋਂ ਬਾਅਦ ਇੱਕ ਵਾਰ ਜਿਹੜੇ ਹੁਣ ਰੀਸੈਂਟ ਉਹਨਾਂ ਨੇ ਰਿਜ਼ਲਟ ਦਿੱਤੇ ਆ ਤਾਂ ਬਹੁਤ ਹੀ ਬੰਪਰ ਰਿਜ਼ਲਟ ਦਿੱਤੇ ਆ। ਇੱਕ ਵਾਰੀ ਫੇਰ ਵਾਪਸ ਉਹ ਟਰੈਕ ਦੇ ਉੱਪਰ ਆ ਰਹੇ ਆ। ਤੇ ਜਿਹੜੇ ਵੀ ਵੱਡੇ ਵੱਡੇ ਇਨਵੈਸਟਰ, ਵੱਡੇ ਵੱਡੇ ਸਟਾਕ ਐਨਾਲਿਸਿਸ ਜਿਹੜੇ ਕਹਿ ਰਹੇ ਸੀਗੇ ਕਿ ਬਹੁਤ ਹੀ ਵਧੀਆ ਕੰਪਨੀ ਹੈ, ਤੋਂ ਸਾਰੇ ਹੁਣ ਬਹੁਤ ਹੀ ਖੁਸ਼ ਹੋਏ, ਕਿਉਂਕਿ ਕਹਿ ਰਹੇ ਕਿ ਦੇਖਿਆ ਸੀ, ਕਿਹਾ ਸੀਗਾ। ਤੇ ਹੁਣ ਉਹ ਕੰਪਨੀ ਦਾ ਨਾਮ ਹੈਗਾ ਜੀ ਗਲੈਂਡ ਫਾਰਮਾ, ਤੇ ਫਾਰਮਾ ਸੈਕਟਰ ਦੀ ਕੰਪਨੀ, ਇੱਥੋਂ ਪਤਾ ਲੱਗ ਗਿਆ ਹੋਊਗਾ ਤੁਹਾਨੂੰ, ਤੇ ਦਵਾਈਆਂ ਦੇ ਨਾਲ ਰਿਲੇਟਡ ਕੰਪਨੀ ਹੈਗੀ ਹੈ। ਹੁਣ ਪਹਿਲਾਂ ਆਪਾਂ ਉਹਦੇ ਸਟਾਕ ਪ੍ਰਾਈਸ ਦਾ ਹੀ ਮੈਂ ਤੁਹਾਨੂੰ ਥੋੜਾ ਦੱਸ ਦਿੰਨਾ ਕਿ ਕੀ ਕੀ ਉਹਦਾ ਸਿਸਟਮ ਰਿਹਾ ਵਾ। ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਆਈ ਪੀ ਓ ਲਾਂਚ ਹੁੰਦਾ, ਤੇ ਜਦੋਂ ਲਾਂਚ ਹੁੰਦਾ ਤੇ ਆ ਜਾਂਦੇ ਅਠਾਰਾਂ ਸੌ ਉੱਨੀ, ਅਠਾਰਾਂ ਸੌ ਵੀਹ ਦੇ ਨੇੜੇ ਤੇੜੇ ਆਉਂਦੇ ਆ। ਦੇਖਦੇ ਦੇਖਦੇ ਹੀ ਕੁਝ ਮਹੀਨਿਆਂ ਦੇ ਵਿੱਚ ਕੰਪਨੀ ਚਲੀ ਜਾਂਦੀ ਆ ਅਠਾਰਾਂ ਸੌ ਤੋਂ ਤਰਤਾਲੀ ਸੌ ਸਮਥਿੰਗ, ਉਹਦਾ ਸਟਾਕ ਪ੍ਰਾਈਸ ਟੱਪ ਜਾਂਦਾ। ਸਿਰਫ ਇੰਨੇ ਕੁ ਮਹੀਨੇ ਦੇ ਵਿੱਚ ਉੱਪਰ ਚਲੇ ਜਾਂਦੇ ਆ। ਤੇ ਇੱਥੋਂ ਸਟਾਰਟ ਹੁੰਦਾ ਥੋੜਾ ਜਿਹਾ ਬੈਡ ਟਾਈਮ। ਇੱਕ ਵੈਸੇ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਆ ਇਹਨਾਂ ਦਾ ਕੁਝ ਜਿਹੜੇ ਰਿਜ਼ਲਟ ਹੁੰਦੇ ਆ, ਈਵਨ ਚੰਗੀਆਂ ਕੰਪਨੀਆਂ ਦੇ ਵੀ, ਇਹਨਾਂ ਦੀ ਕੁਝ ਜ਼ਿਆਦਾ ਅਪਹੀਵਲ ਚੱਲਦੀ ਰਹਿੰਦੀ ਆ, ਕਿਉਂਕਿ ਇਹਨਾਂ ਦਾ ਤਾਮਝਾਮ ਬਹੁਤ ਵੱਡਾ, ਡਰੱਗਸ ਨੇ, ਉਹਦੇ ਵਿੱਚ ਬਹੁਤ ਸਾਰੀਆਂ ਇਹਨਾਂ ਨੂੰ ਲੀਗਲ ਇਸ਼ੂਜ਼ ਹੁੰਦੇ ਆ, ਕਿਹੜੀ ਡਰੱਗ ਨੂੰ ਕਿਹੜੇ ਦੇਸ਼ ਨੇ ਉਹਨੂੰ ਅਸੈਪਟ ਕੀਤਾ ਆਪਣੀ ਮਾਰਕੀਟ ਦੇ ਲਈ। ਕਈ ਵਾਰ ਕਿਸੇ ਡਰੱਗ ਨੂੰ ਉਹ ਨਹੀਂ ਅਸੈਪਟ ਕਰਦੇ ਤਾਂ ਬਹੁਤ ਨੈਗੇਟਿਵ ਹੋ ਜਾਂਦਾ, ਪ੍ਰਾਈਸ ਇਸ਼ੂ ਰਹਿੰਦਾ, ਕੰਪੀਟੀਸ਼ਨ ਬਹੁਤ ਆ। ਤਾਂ ਜਿਹੜੀਆਂ ਡਰੱਗਸ ਨਾਲ ਰਿਲੇਟਡ ਫਾਰਮਾ ਸੈਕਟਰ ਦੀਆਂ ਕੰਪਨੀਆਂ ਹੁੰਦੀਆਂ, ਦਵਾਈਆਂ ਨਾਲ ਰਿਲੇਟਡ, ਚਾਹੇ ਉਹ ਬਹੁਤ ਹੀ ਵੱਡੀਆਂ ਕੰਪਨੀਆਂ ਵੀ ਨੇ, ਤੇ ਉਹਨਾਂ ਨੂੰ ਬਹੁਤ ਵਾਰ ਇਹੋ ਜਿਹੇ ਚੱਕਰਾਂ ਦੇ ਵਿੱਚ ਉਹ ਆ ਜਾਂਦੀਆਂ ਨੇ। ਤੇ ਮਤਲਬ ਇਹਨਾਂ ਦੇ ਜਿਹੜੇ ਪ੍ਰਾਈਸ ਹੁੰਦੇ ਇਹਨਾਂ ਕੰਪਨੀਆਂ ਦੇ, ਇਹ ਬੜੀ ਅਪਹੀਵਲ ਦੇ ਨਾਲ ਚੱਲਦੇ ਰਹਿੰਦੇ ਆ। ਤਾਂ ਗਲੈਂਡ ਫਾਰਮਾ ਅਗਸਤ ਇੱਕੀ ਦੇ ਵਿੱਚ ਮਾੜੇ ਟਾਈਮ ਦੇ ਵਿੱਚ ਗਈ, ਤਾਂ ਉਸ ਤੋਂ ਬਾਅਦ ਦੇਖੋ ਬਿਆਲੀ ਤਰਤਾਲੀ ਸੌ ਤੋਂ ਇਹਨਾਂ ਦਾ ਸਟਾਕ ਪ੍ਰਾਈਸ ਆ ਪਿੱਛੇ ਜੇ ਦੋ ਜੂਨ ਦੇ ਨੇੜੇ ਤੇੜੇ ਆ, ਮੇਰੇ ਕੋਲ ਇੱਥੇ ਇੰਨਾ ਕੁ ਦਿਖ ਰਿਹਾ ਵਾ, ਮਤਲਬ ਨੌ ਸੌ ਦੇ ਨੇੜੇ ਤੇੜੇ ਤੱਕ ਆ ਗਿਆ ਸੀ, ਮੈਨੂੰ ਯਾਦ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਰਿਵਾਈਵ ਕੀਤਾ, ਥੋੜੇ ਰਿਜ਼ਲਟ ਵਧੀਆ ਦਿੱਤੇ ਆ ਇਹਨਾਂ ਨੇ, ਤੇ ਹੁਣ ਆ ਜਿਹੜੇ ਹੁਣ ਰੀਸੈਂਟ ਰਿਜ਼ਲਟ ਆਏ ਆ ਉਹ ਬਹੁਤ ਹੀ ਜ਼ਬਰਦਸਤ ਆਏ ਇਹਨਾਂ ਦੇ। ਸੱਠ ਤੋਂ ਜ਼ਿਆਦਾ ਦੇਸ਼ਾਂ ਦੇ ਵਿੱਚ ਇਹ ਕੰਪਨੀ ਹੈਗੀ ਆ, ਆਪਣਾ ਕੰਮ ਕਰਦੀ, ਆਪਣੀਆਂ ਪ੍ਰੋਡਕਟਸ ਵੇਚ ਰਹੇ ਆ। ਉਸ ਤੋਂ ਇਲਾਵਾ ਇਹ ਹੈਗੇ ਆ ਮੇਨ B to B business ਦੇ ਵਿੱਚ ਦੋ ਤਰ੍ਹਾਂ ਦੇ ਸੈਗਮੈਂਟ ਹੁੰਦੇ ਆ, B to B ਤੇ B to C। B to B ਹੁੰਦਾ ਬਿਜ਼ਨਸ ਟੂ ਬਿਜ਼ਨਸ, ਇੱਕ ਹੁੰਦਾ B to C। B to C ਮਤਲਬ business to consumer. B to B ਦਾ ਮਤਲਬ ਕੀ ਆ ਕਿ ਸਾਡੀ ਕੋਈ ਫੈਕਟਰੀ ਆ, ਸਾਡੀ ਕੋਈ ਕੰਪਨੀ ਆ ਤੇ ਅਸੀਂ ਆਪਣੀ ਪ੍ਰੋਡਕਟ ਵੇਚ ਰਹੇ ਹਾਂ ਕੰਪਨੀਆਂ। ਮਤਲਬ ਜੇ ਕੋਈ ਏਸੀ ਬਣਾ ਰਿਹਾ, ਵੈਸੇ ਐਗਜ਼ਾਮਪਲ ਦੇ ਕੇ ਸਮਝਾ ਰਿਹਾ, ਜੇ ਕੋਈ ਏਸੀ ਬਣਾ ਰਿਹਾ, ਅਸੀਂ ਸਾਰੀਆਂ ਏਸੀ ਮੈਨੂਫੈਕਚਰ ਕੰਪਨੀ ਨੂੰ ਵੇਚ ਰਹੇ ਹਾਂ ਤੇ ਉਹਦੇ ਵਿੱਚ ਜਿਹੜੇ ਵੀ ਪਾਰਟ ਚਾਹੀਦੇ ਉਹਨਾਂ ਨੂੰ, ਉਹ ਅਸੀਂ ਉਹਨਾਂ ਨੂੰ ਦੇ ਰਹੇ। ਜੇ ਅਸੀਂ ਹੈਗੇ ਆ B to C segment ਦੇ ਵਿੱਚ, ਤਾਂ ਅਸੀਂ ਸਿੱਧੀ ਕੋਈ ਇਹੋ ਜਿਹੀ ਪ੍ਰੋਡਕਟ ਬਣਾ ਰਹੇ ਹਾਂ ਜਿਹੜੀ ਸਿੱਧੀ ਸਿੱਧੀ ਕੰਜ਼ਿਊਮਰ ਨੂੰ ਡਾਇਰੈਕਟਲੀ ਵੇਚੀ ਜਾ ਸਕਦੀ ਹੈ। ਇਹ ਹੈਗਾ B to B segment ਦੇ ਵਿੱਚ। ਹੁਣ ਇਹ ਵੈਸੇ ਥੋੜਾ ਡਾਈਵਰਸੀਫਾਈ ਵੀ ਕਰਨ ਦੀ ਟਰਾਈ ਕਰ ਰਹੇ ਆ, ਇਹੋ ਜਿਹੀਆਂ ਚੀਜ਼ਾਂ ਵੀ ਬਣਾ ਰਹੇ, ਇਹੋ ਜਿਹੀਆਂ ਦਵਾਈਆਂ ਵੀ ਸਿੱਧੀਆਂ ਕੰਜ਼ਿਊਮਰ ਤੱਕ ਚਲੀਆਂ ਜਾਣ। ਬਟ ਮੇਨਲੀ ਇਹਨਾਂ ਦਾ ਕੰਮ ਹੈਗਾ ਦੁਨੀਆ ਦੀਆਂ ਬਹੁਤ ਵੱਡੀਆਂ ਵੱਡੀਆਂ ਡਰੱਗ ਮੇਕਿੰਗ ਕੰਪਨੀਆਂ ਨੂੰ ਸਪਲਾਈ ਕਰਦੇ ਆ ਇਹ ਇਹ ਸਾਰੀਆਂ ਚੀਜ਼ਾਂ। ਤਾਂ ਇਹ ਇਹਨਾਂ ਦਾ ਹੈਗਾ ਤਾਮਝਾਮ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਰਿਜ਼ਲਟ ਦੀ। ਰਿਜ਼ਲਟ ਜਿਹੜੇ ਹੁਣੇ ਆਏ ਇਹਨਾਂ ਦੇ, ਤੇ ਉਹ ਬਹੁਤ ਹੀ ਜ਼ਿਆਦਾ ਵਧੀਆ ਆਏ ਆ। ਜੋ ਇਹਨਾਂ ਦਾ ਪ੍ਰੋਫਿਟ ਹੈਗਾ ਉਹ ਇੱਕ ਸੌ ਪੰਤਾਲੀ ਪਰਸੈਂਟ ਵਧਿਆ, ਅਠੱਤਰ ਪੁਆਇੰਟ ਸੱਤ ਕਰੋੜ ਸੀਗਾ ਪਿਛਲੀ ਵਾਰ ਦਾ, ਜਿਹੜਾ ਪਿਛਲੇ ਕੁਆਟਰ ਦੇ ਵਿੱਚ ਆਇਆ, ਉਹ ਵੱਧ ਕੇ ਇੱਕ ਸੌ ਬਾਨਵੇਂ ਕਰੋੜ ਹੋ ਗਿਆ। ਰੈਵਨਿਊ ਇਹਨਾਂ ਦਾ ਛਿਆਨਵੇਂ ਪਰਸੈਂਟ ਵੱਧ ਗਿਆ, ਮਤਲਬ ਨੀਅਰਲੀ ਡਬਲ ਹੋ ਗਿਆ ਇਹਨਾਂ ਦਾ ਰੈਵਨਿਊ। ਪਿਛਲੇ ਕੁਆਟਰ ਦਾ ਸੱਤ ਸੌ ਪਚਾਸੀ ਕਰੋੜ ਦਾ ਰੈਵਨਿਊ ਸੀ, ਵੱਧ ਕੇ ਨੀਅਰਲੀ ਡਬਲ ਹੋ ਗਿਆ, ਪੰਦਰਾਂ ਸੌ ਸੈਂਤੀ ਕਰੋੜ ਦੇ ਨੇੜੇ ਤੇੜੇ ਚਲਾ ਗਿਆ। ਐਬਿਟਾ ਬਹੁਤ ਜ਼ਿਆਦਾ ਵਧਿਆ ਇਹਨਾਂ ਦਾ, ਇੱਕ ਸੌ ਅਠਾਹਠ ਕਰੋੜ ਤੋਂ ਵੱਧ ਕੇ ਤਿੰਨ ਸੌ ਅਠਵੰਜਾ ਕਰੋੜ ਹੋ ਗਿਆ। ਇਹ ਚੀਜ਼ ਰਹੀ ਹੈ ਇਹਨਾਂ ਦੀ ਬਹੁਤ ਹੀ ਜ਼ਿਆਦਾ ਵਧੀਆ। ਤੇ ਉਸ ਤੋਂ ਬਾਅਦ ਇਹਨਾਂ ਦੇ ਚਾਰ ਪ੍ਰੋਡਕਟਸ ਇਹਨਾਂ ਨੇ ਫਾਈਲ ਕੀਤੀਆਂ ਸੀ ਅਪਰੂਵਲ ਲਈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਫਾਰਮਾ ਸੈਕਟਰ ਕੰਪਨੀ, ਜਿਵੇਂ ਤੁਸੀਂ ਕੋਵੀਸ਼ੀਲਡ ਦੀ ਵੀ ਹੁਣ ਵੀ ਆਪਾਂ ਐਗਜ਼ਾਮਪਲ ਇੱਕ ਸੁਣ ਰਹੇ ਨਾ ਅੱਜ ਕੱਲ੍ਹ ਕਿ ਜਿਹੜੀ ਐਸਟਰਾਜ਼ੇਨੇਕਾ ਸੀਗਾ ਕਿ ਇੱਕਦਮ ਹੀ ਉਹ ਮਤਲਬ ਕੋਵਿਡ ਦੀ ਸਿਚੁਏਸ਼ਨ ਹੋਈ ਤਾਂ ਬੜੀ ਐਮਰਜੈਂਸੀ ਸਿਚੁਏਸ਼ਨ ਹੋਈ ਤੇ ਉਹਨਾਂ ਨੇ ਕੋਵੀਸ਼ੀਲਡ ਸਭ ਦੇ ਲਾਤੀ, ਸਭ ਦੇ ਇੰਜੈਕਸ਼ਨ ਲੱਗੇ, ਮੇਰੇ ਵੀ ਕੋਵੀਸ਼ੀਲਡ ਹੀ ਲੱਗਿਆ ਹੋਇਆ, ਤੇ ਉਹ ਫਿਰ ਬਾਅਦ ਚ ਉਹਦਾ ਰੌਲਾ ਪਿਆ। ਉਹ ਤਾਂ ਐਮਰਜੈਂਸੀ ਹੋ ਗਈ ਨਾ ਕਿ ਪੂਰੀ ਦੁਨੀਆ ਹੀ ਖੜ ਗਈ, ਇਹੋ ਜਿਹੀ ਚੀਜ਼ ਤਾਂ ਆਪਾਂ ਕਦੇ ਸੁਣੀ ਹੋਈ ਨਹੀਂ ਗੀ। ਤਾਂ ਉਦੋਂ ਹੋ ਸਕਦਾ ਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਗਵਰਨਮੈਂਟਸ ਨੇ ਮਤਲਬ ਪਰੇ ਕਰਤਾ ਹੋਵੇ, ਜਿੰਨੇ ਵੀ ਉਹਨਾਂ ਦੇ ਰੈੱਡ ਕਾਰ ਉਹ ਹੁੰਦੇ ਆ, ਰੈੱਡ ਟੇਪਿਜ਼ਮ ਹੁੰਦਾ ਵੀ ਪਹਿਲਾਂ ਇੱਥੇ ਜਾਊਗੀ, ਇੱਥੇ ਜਾਊਗੀ, ਬਟ ਨਾਰਮਲੀ ਗਵਰਨਮੈਂਟਸ ਤੋਂ ਅਪਰੂਵਲ ਚਾਹੀਦਾ। ਤਾਂ ਇਹਨਾਂ ਨੇ ਹੁਣ ਪਿੱਛੇ ਜੇ ਇਹਨਾਂ ਨੂੰ ਛੇ ਅਪਰੂਵਲ ਇਹਨਾਂ ਦੇ ਸੀਗੇ, ਉਹ ਸਾਰੇ ਦੇ ਸਾਰੇ ਇਹਨਾਂ ਨੂੰ ਮਿਲ ਗਏ ਹੁਣੇ। ਤੇ ਦੂਸਰੀ ਇੱਕ ਹੋਰ ਚੀਜ਼ ਇਹਨਾਂ ਨਾਲ ਇਹ ਰਹੀ ਆ ਕਿ ਉੱਨੀ ਸੌ ਸੌਰੀ ਦੋ ਹਜ਼ਾਰ ਵੀਹ ਤੋਂ ਕੰਪਨੀ ਲਿਸਟਡ ਹੋਈ ਆ, ਬਟ ਕਿਸੇ ਵੀ ਵਾਰ ਇਹਨਾਂ ਨੇ ਡਿਵੀਡੈਂਡ ਨਹੀਂ ਡਿਕਲੇਅਰ ਕੀਤਾ ਸੀ, ਕਿਉਂਕਿ ਆਉਂਦੇ ਸਾਰੀ ਆਉਂਦੇ ਸਾਰੀ ਕੁੱਟ ਪੈਣ ਲੱਗ ਗਈ ਇਹਨਾਂ ਦੇ, ਰਿਜ਼ਲਟ ਮਾੜੇ ਆਏ। ਇੱਕਦਮ ਤੋਂ ਬੜੀ ਹਾਈਪ ਹੋ ਗਈ, ਕਿਉਂਕਿ ਕਿ ਗਲੈਂਡ ਫਾਰਮਾ ਆ ਰਹੀ ਆ SHARE MARKET ਦੇ ਵਿੱਚ, ਸਟਾਕ ਲੋਕਾਂ ਨੇ ਭਰ ਭਰ ਕੇ ਲਏ ਤਾਂ ਉਹ ਪ੍ਰਾਈਸ ਬਹੁਤ ਉੱਪਰ ਚਲਾ ਗਿਆ, ਅਠਾਰਾਂ ਸੌ ਤੋਂ ਚੁਤਾਲੀ ਸੌ ਦੇ ਨੇੜੇ ਤੇੜੇ ਚਲਾ ਗਿਆ। ਬਟ ਰਿਜ਼ਲਟ ਥੋੜੇ ਮਾੜੇ ਆ ਤਾਂ ਥੱਲੇ ਆਏ। ਤਾਂ ਜਦ ਹੁਣ ਪ੍ਰੋਫਿਟ ਹੀ ਨਹੀਂ ਹੋ ਰਿਹਾ, ਡਿਵੀਡੈਂਡ ਕਿੱਥੋਂ ਦੇਣਗੇ? ਬਟ ਹੁਣ ਪ੍ਰੋਫਿਟ ਬਹੁਤ ਹੀ ਜ਼ਿਆਦਾ ਵਧੀਆ ਹੋਇਆ, ਰਿਜ਼ਲਟ ਬਹੁਤ ਵਧੀਆ, ਤੇ ਇਸ ਵਾਰ ਇਹਨਾਂ ਨੇ ਡਿਵੀਡੈਂਡ ਵੀ ਡਿਕਲੇਅਰ ਕੀਤਾ ਪਹਿਲੀ ਵਾਰ ਵੀਹ ਰੁਪਏ ਦਾ, ਵੀਹ ਰੁਪਏ ਦਾ ਡਿਵੀਡੈਂਡ ਇਹਨਾਂ ਨੇ ਹੁਣ ਡਿਕਲੇਅਰ ਕੀਤਾ ਹੈ। ਉਸ ਤੋਂ ਬਾਅਦ ਹੋਰ ਕੀ ਚੀਜ਼ ਹੈਗੀ ਇਹਨਾਂ ਬਾਰੇ? ਹੋਰ ਚੀਜ਼ ਇਹ ਹੈਗੀ ਆ ਜਿਹੜੀ ਮੈਨੂੰ ਵਧੀਆ ਲੱਗੀ ਆ ਪਰਸਨਲੀ, ਉਹ ਇਹ ਹੈਗੀ ਆ ਕਿ ਜਿਵੇਂ ਬਹੁਤ ਸਾਰੇ ਐਨਾਲਿਸਿਸਟ ਹੁੰਦੇ ਆ ਮਾਰਕੀਟ ਦੇ ਵਿੱਚ, ਜਿਹੜੇ ਇਹਨਾਂ ਕੰਪਨੀਆਂ ਨੂੰ ਦੇਖਦੇ ਰਹਿੰਦੇ ਆ, ਇਹਨਾਂ ਦੇ ਦੇ ਬਾਰੇ ਰਿਪੋਰਟਸ ਬਣਾਉਂਦੇ ਰਹਿੰਦੇ ਆ, ਉਹਨਾਂ ਦੇ ਵਿੱਚੋਂ ਮੋਤੀਲਾਲ ਓਸਵਾਲ ਹੈਗੇ ਨੇ, ਕਾਫੀ ਸਾਰੇ ਨੇ ਜਿਨ੍ਹਾਂ ਦੇ ਵਿੱਚ ਮੋਤੀਲਾਲ ਓਸਵਾਲ ਵੀ ਇੱਕ ਨੇ। ਮੈਂ ਮਤਲਬ ਮੈਨੂੰ ਵਧੀਆ ਲੱਗਦਾ ਉਹਨਾਂ ਦਾ ਕੰਮ ਮੋਤੀਲਾਲ ਓਸਵਾਲ ਦਾ। ਉਹ ਬਹੁਤ ਟਾਈਮ ਤੋਂ SHARE MARKET ਨਾਲ ਜੁੜੇ ਹੋਏ ਲੋਕ ਨੇ, ਉਹ ਉਹਨਾਂ ਨੂੰ ਕਾਫੀ ਚੰਗੀ ਤਰ੍ਹਾਂ ਪਤਾ, ਕਿਉਂਕਿ ਮੈਂ ਬਹੁਤ ਸਾਰੇ ਇਹੋ ਜਿਹੇ ਸਟਾਕ ਬ੍ਰੋਕਰਸ ਨੇ, ਮਾਰਕੀਟ ਐਨਾਲਿਸਿਸਟ ਨੇ, ਜਿਨ੍ਹਾਂ ਦੀਆਂ ਰਿਪੋਰਟਸ ਮੈਂ ਗਲਤ ਹੁੰਦੀਆਂ ਦੇਖੀਆਂ, ਬੜੇ ਆਮ ਹੀ ਦੇਖਦਾ ਕਿ ਆਹ ਆਹ ਵੀ ਗਲਤ ਹੋ ਗਈ, ਆਹ ਵੀ ਗਲਤ ਹੋ ਗਈ। ਚਲੋ ਮੈਂ ਇੱਥੇ ਨਾਮ ਨਹੀਂ ਲਵਾਂਗਾ ਉਹਨਾਂ ਦੇ, ਬਟ ਮੋਤੀਲਾਲ ਓਸਵਾਲ ਵਾਲੇ ਉਹਨਾਂ ਦੇ ਵਿੱਚੋਂ ਨੇ ਜਿਨ੍ਹਾਂ ਦੀਆਂ ਰਿਪੋਰਟਸ ਨਾਰਮਲੀ ਸਹੀ ਹੁੰਦੀਆਂ, ਤਾਂ ਮੈਨੂੰ ਉਹਨਾਂ ਦਾ ਕੰਮ ਪਸੰਦ ਆ। ਤਾਂ ਮੋਤੀਲਾਲ ਓਸਵਾਲ ਵੀ ਕਾਫੀ ਟਾਈਮ ਤੋਂ ਕਹਿ ਰਹੇ ਸੀ ਕਿ ਨਹੀਂ, ਇਹ ਕੰਪਨੀ ਚੰਗੀ ਆ, ਚੰਗੀ ਆ, ਤੇ ਉਹ ਪਹਿਲਾਂ ਵੀ ਉਹਨਾਂ ਨੇ ਇਹਦਾ ਜਿਹੜਾ ਟਾਰਗੇਟ ਪ੍ਰਾਈਸ ਸੀ ਕਾਫੀ ਉੱਪਰ ਦਿੱਤਾ ਸੀ, ਤੇ ਉਹੀ ਚੀਜ਼ ਹੁਣ ਹੋਈ ਆ ਇਹਨਾਂ ਦੇ ਨਾਲ। ਦੂਸਰੀ ਚੀਜ਼, ਪਿਛਲੇ ਦੋ ਤਿੰਨ ਸਾਲ ਤੋਂ ਇਹ ਸਿਰਫ ਦੋ ਪਰਸੈਂਟ ਦੀ C A G R ਦੇ ਉੱਪਰ ਚੱਲ ਰਹੇ ਸੀ, ਮਤਲਬ ਕੰਪਾਊਂਡਡ ਐਨੂਅਲ ਗਰੋਥ ਦੇ ਉੱਪਰ ਚੱਲ ਰਹੀ ਸਿਰਫ ਦੋ ਪਰਸੈਂਟ ਦੀ, ਕਿਉਂਕਿ ਰਿਜ਼ਲਟ ਹੀ ਬੁਰੇ ਆ ਰਹੇ ਸੀ ਇਹਨਾਂ ਦੇ। ਬਟ ਜਿਹੜਾ ਹੁਣ ਅੱਗੇ ਦਾ ਟਾਰਗੇਟ ਦੇ ਰਹੇ ਮੋਤੀਲਾਲ ਓਸਵਾਲ ਵਾਲੇ, ਉਹ ਦੇ ਰਹੇ ਇਹਨਾਂ ਦਾ ਸੋਲਾਂ ਪਰਸੈਂਟ ਦਾ ਅਗਲੇ ਹੁਣ ਕੁਝ ਸਾਲਾਂ ਦਾ, ਕਿ ਉਹ ਹੁਣ ਇਹਨਾਂ ਦਾ ਬੁਰਾ ਟਾਈਮ, ਅਕੋਰਡਿੰਗ ਟੂ ਮੋਤੀਲਾਲ ਓਸਵਾਲ, ਉਹ ਕਹਿੰਦੇ ਆ ਕਿ ਇਹਨਾਂ ਦਾ ਬੁਰਾ ਟਾਈਮ ਲੰਘ ਗਿਆ ਤੇ ਹੁਣ ਅੱਗੇ ਇਹਨਾਂ ਦੀ ਗਰੋਥ ਕਾਫੀ ਹੋਊਗੀ, ਸੋਲਾਂ ਪਰਸੈਂਟ ਦੀ C A G R ਦੇ ਉੱਪਰ ਚੱਲਣਗੇ। ਤੇ ਉਸ ਤੋਂ ਇਲਾਵਾ ਆਪਣੀ ਪ੍ਰੋਡਕਟਸ ਨੂੰ ਡਾਈਵਰਸੀਫਾਈ ਵੀ ਕਰ ਰਹੇ ਆ। ਕਾਫੀ ਸਾਰੀਆਂ ਇਹਨਾਂ ਦੀਆਂ ਪ੍ਰੋਡਕਟਸ ਜਿਹੜੀਆਂ ਪਾਈਪਲਾਈਨ ਦੇ ਵਿੱਚ ਨੇ, ਪਾਈਪਲਾਈਨ ਮਤਲਬ ਵੀ ਉਹਨਾਂ ਦੇ ਉੱਪਰ ਇਹ ਕੰਮ ਕਰ ਰਹੇ ਆ, ਨਵੀਆਂ ਪ੍ਰੋਡਕਟਸ ਲੈ ਕੇ ਆ ਰਹੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ B to C segment ਦੇ ਵਿੱਚ ਵੀ ਜਾਣ ਦੀ ਕੋਸ਼ਿਸ਼ ਕਰ ਰਹੇ ਆ। ਇੰਡੀਆ ਦੇ ਵਿੱਚ ਇਹਨਾਂ ਦੇ ਸੱਤ ਬਹੁਤ ਵੱਡੇ ਮੈਨੂਫੈਕਚਰਿੰਗ ਯੂਨਿਟਸ ਨੇ, ਤਾਂ ਇਹ ਇੱਕ ਚੀਜ਼ ਹੈਗੀ ਇਹਨਾਂ ਦੇ। ਹਾਂ, ਮੈਂ ਇੱਥੇ ਹੁਣ ਰੁਕ ਰਿਹਾ ਜੀ, ਠੀਕ ਆ, ਤੁਹਾਡੇ ਕੰਮ ਦੀ ਗੱਲ ਦੱਸਤੀ, ਪਰ ਤੁਹਾਨੂੰ ਇੱਥੇ ਪਹਿਲਾਂ ਹੀ ਪਤਾ ਲੱਗ ਜਾਣਾ, ਹੁਣ ਮੇਰੇ ਕੰਮ ਦੀ ਗੱਲ ਆ। ਤਾਂ ਮੇਰੇ ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇ ਤੁਹਾਨੂੰ ਪਸੰਦ ਆ ਰਿਹਾ ਤਾਂ, ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਕਮੈਂਟ ਮੈਨੂੰ ਤੁਹਾਡੇ ਬਹੁਤ ਹੀ ਵਧੀਆ ਲੱਗਦੇ ਆ ਤੇ ਮੈਂ ਹਮੇਸ਼ਾ ਰਿਪਲਾਈ ਵੀ ਕਰਦਾ ਹੁੰਨਾ। ਕਿਤੇ ਨਾ ਕਿਤੇ ਸ਼ਾਇਦ ਕੋਈ ਇੱਕ ਦੋ ਕੋਈ ਮੇਰੇ ਤੋਂ ਮਿਸ ਹੋ ਜਾਣ, ਮੈਂ ਇੱਧਰ ਉੱਧਰ ਹੋ ਜਾਂ, ਮੈਨੂੰ ਪਤਾ ਨਾ ਲੱਗੇ, ਗੱਲ ਵੱਖਰੀ ਆ, ਅਦਰਵਾਈਜ਼ ਮੈਂ ਹਮੇਸ਼ਾ ਕਰਦਾ, ਤੁਹਾਨੂੰ ਰਿਪਲਾਈ ਕਰਦਾ ਉਹਦਾ। ਹੁਣ ਮੈਂ ਇੱਥੇ ਇੱਕ ਡਿਸਕਲੇਮਰ ਵੀ ਦਊਂਗਾ। ਮੈਂ ਤੁਹਾਡੇ ਨਾਲ ਇਹ ਇਨਫੋਰਮੇਸ਼ਨ ਸ਼ੇਅਰ ਕੀਤੀ ਆ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਹੁਣੇ ਮਤਲਬ ਕੱਲ੍ਹ ਨੂੰ ਮਾਰਕੀਟ ਖੁੱਲ੍ਹਣ ਸਾਰ ਤੁਸੀਂ ਉਹਨੂੰ ਬਾਏ ਕਰੋ, ਨਹੀਂ, ਮੈਂ ਬਿਲਕੁਲ ਨਹੀਂ ਕਹਿ ਰਿਹਾ। ਬਟ ਜੇ ਮੈਂ ਤੁਹਾਡੀ ਜਗ੍ਹਾ ਹੋਵਾਂ, ਕਿਉਂਕਿ ਮੈਂ ਤੁਹਾਨੂੰ ਲੀਗਲੀ ਬਿਲਕੁਲ ਕੁਝ ਵੀ ਨਹੀਂ ਕਹਿ ਸਕਦਾ, ਜੇ ਮੈਂ ਤੁਹਾਡੀ ਜਗ੍ਹਾ ਹੋਵਾਂ ਤਾਂ ਮੈਨੂੰ ਵੈਸੇ ਕੀ ਲੱਗ ਰਿਹਾ ਕਿ ਹਾਂ, ਕੰਪਨੀ ਇਹ ਚੰਗੀ ਹੈਗੀ ਆ ਤੇ ਕਾਫੀ ਉੱਪਰ ਤੋਂ ਥੱਲੇ ਆਏ ਹੋਏ ਆ, ਮਾਰਕੀਟ ਨੂੰ ਇਹਦੇ ਉੱਪਰ ਕਾਫੀ ਵੱਡੀਆਂ ਆਸਾਂ ਨੇ। ਹੋ ਸਕਦਾ ਕਿ ਸ਼ਾਰਟ ਟਰਮ ਦੇ ਵਿੱਚ, ਨੀਅਰ ਫਿਊਚਰ ਦੇ ਵਿੱਚ ਵੀ ਕੁਝ ਚੰਗੀ ਰਿਟਰਨ ਇਹ ਦੇ ਸਕਦੀ ਆ। ਬਟ ਹਾਂ, ਇਹ ਲੌਂਗ ਟਰਮ ਸਟੋਰੀ ਹੈਗੀ ਆ, ਕਿਉਂਕਿ ਬਹੁਤ ਹੀ ਵੱਡੀ ਕੰਪਨੀ ਹੈਗੀ ਆ। ਜੇ ਕੋਈ ਇਹਨੂੰ ਬਹੁਤ ਥੋੜੀ ਅਮਾਉਂਟ ਇਹਦੇ ਵਿੱਚ, ਉਹ ਮੈਂ ਹਮੇਸ਼ਾ ਹੀ ਥੋੜੀ ਅਮਾਉਂਟ ਹੀ ਕਹਿੰਦਾ, ਮੈਂ ਹਮੇਸ਼ਾ ਹੀ ਕਹਿੰਦਾ ਹੁਣ ਬਹੁਤ ਜ਼ਿਆਦਾ ਡਾਈਵਰਸਿਫਿਕੇਸ਼ਨ ਕਰਕੇ ਰੱਖੋ ਤੇ ਥੋੜੀ ਅਮਾਉਂਟ ਇਹਦੇ ਵਿੱਚ ਲਾ ਕੇ ਰੱਖੋ, ਕਿਉਂਕਿ ਜਿਹੜਾ ਸਟਾਕ ਇੱਕ ਟਾਈਮ ਤੇ ਚੁਤਾਲੀ ਸੌ ਤੇ ਨੇੜੇ ਤੇੜੇ ਚੱਲ ਰਿਹਾ ਸੀ, ਉਹ ਅੱਜ ਬਹੁਤ ਹੀ ਥੱਲੇ, ਮਤਲਬ ਕਿੰਨਾ ਆਪਣੇ ਅੱਧ ਤੋਂ ਵੀ ਥੱਲੇ ਆਇਆ ਹੋਇਆ ਸਟਾਕ ਤੁਹਾਨੂੰ ਮਿਲ ਰਿਹਾ ਤੇ ਚੰਗੀ ਕੰਪਨੀ ਹੈਗੀ ਆ। ਜੇ ਕਿਸੇ ਕੋਲ ਪੇਸ਼ੈਂਸ ਹੈਗਾ, ਲੰਬਾ ਟਾਈਮ ਤੱਕ ਸੋਚ ਉਹਨੂੰ ਰੱਖ ਸਕਦਾ, ਤਾਂ ਹੋ ਸਕਦਾ ਕਿ ਇਹ ਕੰਪਨੀ ਕਿਸੇ ਨੂੰ ਚੰਗਾ ਪ੍ਰੋਫਿਟ ਦੇ ਕੇ ਜਾਵੇ। ਤਾਂ ਇਹ ਸੀਗਾ ਜੀ ਮੇਰਾ ਅੱਜ ਦਾ ਵੀਡੀਓ। ਮੈਂ ਤੁਹਾਨੂੰ ਮਿਲੂੰਗਾ ਸੈਚਰਡੇ ਨੂੰ, ਬਹੁਤ ਸਾਰੀਆਂ ਕੰਪਨੀਆਂ ਹੋਣਗੀਆਂ ਉਸ ਦਿਨ, ਬਹੁਤ ਜ਼ਿਆਦਾ ਕੰਪਨੀਆਂ ਉੱਪਰ ਗੱਲ ਕਰਾਂਗੇ, ਕਾਫੀ ਇਨਫੋਰਮੇਟਿਵ ਵੀਡੀਓ ਹੋਣਾ ਚਾਹੀਦਾ। ਕੰਪਨੀਆਂ ਤੋਂ ਬਿਨਾਂ ਕੁਝ ਕੁਐਸਚਨ ਇਹੋ ਜਿਹੇ ਨੇ ਕਈ ਦੋਸਤਾਂ ਦੇ ਜਿਹੜੇ ਬੜੇ ਵਧੀਆ ਕੁਐਸਚਨ ਨੇ, ਤੇ ਜਿਵੇਂ ਇਲੈਕਸ਼ਨ ਬਾਰੇ ਵੀ ਹੈਗਾ, ਉਹ ਉਸ ਦਿਨ ਹੀ ਗੱਲ ਕਰ ਲਾਂਗੇ ਆਪਾਂ, ਕਿਉਂਕਿ ਇਹ ਵੀਡੀਓ ਅਦਰਵਾਈਜ਼ ਬਹੁਤ ਲੰਬਾ ਹੋ ਜਾਣਾ। ਤੇ ਇਹ ਪੁੱਛਿਆ ਕਿ ਇਲੈਕਸ਼ਨ ਦੇ ਟਾਈਮ ਕੀ ਕਰਨਾ ਚਾਹੀਦਾ, ਇਹੋ ਜਿਹੇ ਮਤਲਬ ਬਹੁਤ ਸਾਰੇ ਕੁਐਸਚਨ ਨੇ, ਬਹੁਤ ਹੀ ਸਾਰੀਆਂ ਕੰਪਨੀਆਂ ਨੇ, ਤਾਂ ਜਰੂਰ ਤੁਸੀਂ ਦੇਖਿਓ, ਮਿਸ ਨਾ ਕਰਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਜੀ ਸ਼ਨੀਵਾਰ ਨੂੰ, ਤੇ ਠੀਕ ਹੈ ਫਿਰ, ਓਕੇ।